ਪ੍ਰਭੂ ਸ਼੍ਰੀ ਪਰਸ਼ੂਰਾਮ ਜੀ ਦੇ ਮੰਦਿਰ ਵਿੱਚ ਇਕੱਠੇ ਹੋਏ ਹਾਂ। ਅਸੀਂ ਇੱਕ ਸੁਸਾਇਟੀ ਚਲਾ ਰਹੇ, ਜਿਨ੍ਹਾਂ ਦੇ ਪ੍ਰਧਾਨ ਸ਼੍ਰੀ ਆਜ਼ਾਦ ਸ਼ਰਮਾ ਜੀ ਨੇ, ਜਿਸ ਸੁਸਾਇਟੀ ਦਾ ਨਾਮ ਗਲੋਬਲ ਸਨਾਤਨ ਸਭਾ ਹੈ। ਅੱਜ ਸਾਡੀ ਸਭਾ ਵੱਲੋਂ ਇਸ ਮੰਦਿਰ ਨੂੰ ਗੱਦਿਆਂ ਦੀ ਸੇਵਾ ਦਿੱਤੀ ਗਈ ਹੈ। ਬਾਕੀ ਸਾਡਾ ਸਾਰਾ ਜਿਹੜੀ ਸਭਾ ਹੈ, ਉਹ ਇੰਟਰਨੈਸ਼ਨਲੀ ਵਰਕ ਕਰਦੀ ਹੈ। ਸਾਡੇ ਵੱਖਰੇ ਵੱਖਰੇ ਕੰਟਰੀਆਂ ਵਿੱਚ ਇੰਚਾਰਜ ਨੇ ਸਾਰੇ। ਜਦੋਂ ਵੀ ਇੰਡੀਆ ਜਾਂ ਬਟਾਲੇ ਪਹੁੰਚਦੇ ਨੇ ਤੇ ਕੋਈ ਨਾ ਕੋਈ ਆਪਣੇ ਬ੍ਰਾਹਮਣ ਸਮਾਜ ਲਈ ਕਰਦੇ ਰਹਿੰਦੇ ਨੇ। ਜਿਵੇਂ ਸਾਨੂੰ ਸਾਡੇ ਪ੍ਰਧਾਨ ਸ਼੍ਰੀ ਆਜ਼ਾਦ ਸ਼ਰਮਾ ਜੀ ਦਾ ਆਸਟ੍ਰੇਲੀਆ ਤੋਂ ਹੁਕਮ ਹੁੰਦਾ ਹੈ, ਅਸੀਂ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਉਹ ਸੇਵਾ ਚੱਕ ਲੈਂਦੇ ਹਾਂ। ਬਾਕੀ ਸਾਡੇ ਸਾਰੇ ਭਰਾਵਾਂ ਤੇ ਪ੍ਰਭੂ ਜੀ ਦੀ ਕਿਰਪਾ ਹੈ ਤੇ ਅਸੀਂ ਚਾਹੁੰਦੇ ਹਾਂ ਕਿ ਕਿਰਪਾ ਰਵੇ। ਬਾਕੀ ਸਾਡੇ ਬਟਾਲੇ ਦੇ ਹੋਰ ਵੀ, ਜਿਵੇਂ ਸਾਡੇ ਬਹੁਤ ਸੀਨੀਅਰ ਅੰਕਲ ਨੇ, ਰਵਿੰਦਰ ਅੰਕਲ ਨੇ, ਅਜੇ ਰਿਸ਼ੀ ਭਾਈ ਨੇ, ਸ਼ਮੀ ਕਪੂਰ ਅੰਕਲ ਨੇ, ਸਾਰੇ ਜਿੰਨੇ ਬਜ਼ੁਰਗ ਆ, ਅਸੀਂ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਫੋਲੋ ਕਰਦੇ ਹਾਂ, ਦੇਖਦੇ ਰਹੀਦਾ। ਫਿਰ ਸਾਨੂੰ ਵੀ ਹੁੰਦਾ ਕਿ ਇਹ ਨੌਜਵਾਨ ਪੀੜ੍ਹੀ ਆ, ਇਹਨਾਂ ਦਾ ਸਾਥ ਦਈਏ। ਜੇ ਇਹ ਸਾਰੇ ਇਸ ਉਮਰ ਵਿੱਚ ਸਨਾਤਨ ਲਈ ਇੰਨਾ ਕੰਮ ਕਰ ਰਹੇ ਤਾਂ ਸਾਨੂੰ ਵੀ ਇਸ ਚੀਜ਼ 'ਚ ਅੱਗੇ ਵਧਣਾ ਚਾਹੀਦਾ ਹੈ। ਮੈਂ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਤੁਸੀਂ ਇੰਨਾ ਸਾਰਾ ਸਾਰੇ ਜਣਿਆਂ ਨੇ, ਟਰਸਟ ਦੇ ਚੇਅਰਮੈਨ, ਮੈਂਬਰਾਂ ਨੇ, ਪ੍ਰਧਾਨ ਸਾਹਿਬ ਨੇ ਸਮਾਂ ਕੱਢਿਆ ਸਾਡੇ ਲਈ ਤੇ ਪ੍ਰਮਾਤਮਾ ਇਹਨਾਂ ਤੇ ਵੀ ਕਿਰਪਾ ਬਣਾਈ ਰੱਖੇ। ਜੈ ਸ਼੍ਰੀ ਰਾਮ।
ਅੱਜ ਪਰਸ਼ੂਰਾਮ ਮੰਦਿਰ ਵਿੱਚ ਗਲੋਬਲ ਸੇਵਾ ਸੁਸਾਇਟੀ ਵੱਲੋਂ ਸਾਨੂੰ 20 ਗੱਦੇ ਦਾਨ ਦਿੱਤੇ ਗਏ ਨੇ। ਕੱਲ੍ਹ ਸਾਡੇ ਮੰਦਿਰ ਦੀ ਸਥਾਪਨਾ ਹੋਈ, ਮੂਰਤੀ ਸਥਾਪਨਾ ਹੋਈ ਹੈ ਔਰ ਅੱਜ ਸਾਨੂੰ ਇਹਨਾਂ ਨੇ ਮਹਾਰਾਜ ਦਾ ਮਤਲਬ ਇੱਥੇ ਗੁਣਗਾਨ ਕਰਨ ਵਾਸਤੇ ਸਾਨੂੰ ਗੱਦੇ ਦਿੱਤੇ ਨੇ, 20 ਗੱਦੇ ਦਿੱਤੇ ਇਹਨਾਂ ਨੇ। ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਲਾਲ ਸ਼ਰਮਾ ਜੀ ਜਿਹੜੇ ਪ੍ਰਧਾਨ ਨੇ, ਆਸਟ੍ਰੇਲੀਆ ਬੈਠੇ ਨੇ, ਉਹਨਾਂ ਦਾ ਵੀ ਬਹੁਤ ਧੰਨਵਾਦੀ ਹਾਂ। ਉਹਨਾਂ ਦੇ ਨਾਲ ਸਾਡੇ ਨਾਲ ਸਾਡੇ ਉਹਨਾਂ ਦੇ ਅੰਕਲ ਦੇ ਖੜੇ ਨੇ, ਆਜ਼ਾਦ ਸ਼ਰਮਾ ਜੀ ਦੇ ਫਾਦਰ, ਔਰ ਅੰਗਰਾਲਾ ਸਾਹਿਬ ਖੜੇ ਨੇ, ਰਵਿੰਦਰ ਅੰਕਲ ਖੜੇ ਨੇ ਔਰ ਬਬਲੂ ਹੈ, ਸਾਰਿਆਂ ਦੇ ਧੰਨਵਾਦੀ ਹਾਂ ਅਸੀਂ। ਸਾਡਾ ਉਤਸ਼ਾਹ ਵਧਾਉਂਦੇ ਰਹਿਣ। ਜੈ ਸ਼੍ਰੀ ਰਾਮ।
ਜੈ ਭਗਵਾਨ ਪਰਸ਼ੂਰਾਮ ਜੀ ਮਹਾਰਾਜ ਕੀ ਜੈ। ਮੈਂ ਵਿਜੇ ਪ੍ਰਭਾਕਰ, ਪੰਜਾਬ ਪ੍ਰਧਾਨ, ਗਲੋਬਲ ਸਨਾਤਨ ਸੇਵਾ ਸੁਸਾਇਟੀ। ਭਗਵਾਨ ਪਰਸ਼ੂਰਾਮ ਟਰੱਕ ਯੂਨੀਅਨ ਬਟਾਲਾ ਵਿੱਚ ਸਾਡੇ ਨਵਜੋਤ ਜੀ ਸ਼ਰਮਾ ਜੀ ਜੋ ਨੇ ਜਰਮਨ ਤੋਂ ਆਏ ਨੇ, ਇਹਨਾਂ ਨੇ ਅੱਜ ਸਾਨੂੰ ਇੱਥੇ 20 ਗੱਦੇ ਸੇਵਾ ਵਿੱਚ ਦਿੱਤੇ ਨੇ ਔਰ ਅੱਗੋਂ ਵੀ ਸਾਡੇ ਨਾਲ ਪ੍ਰਣ ਕੀਤਾ ਵਾ ਵੀ ਮੰਦਰ ਨੂੰ ਜਿਸ ਵੀ ਚੀਜ਼ ਦੀ ਲੋੜ ਹੋਏਗੀ, ਮੈਂ ਇਸ ਵਿੱਚ ਵੱਧ ਤੋਂ ਵੱਧ ਸੇਵਾ ਨਿਭਾਵਾਂਗਾ। ਔਰ ਸਾਡਾ ਮਿੱਤਰ ਅਮਨ ਵੀ ਇੱਥੋਂ ਬੜਾ ਆਏ ਨੇ ਤੇ ਸਾਡੇ ਅੰਗਰਾਲਾ ਸਾਹਿਬ ਜੋ ਕਿ ਭੀਸ਼ਮ ਪਿਤਾਮਾ ਨੇ, ਆਪਣੇ ਸੱਚ ਦੀ ਪਟਾਰੀ ਅਖਬਾਰ ਦੇ ਬਹੁਤ ਹੀ ਵੱਡੇ ਲਿਖਾਰੀ ਵੀ ਨੇ, ਔਰ ਮੇਰੇ ਮਿੱਤਰ ਮਿੱਠੂ ਬਾਜਵਾ ਜੀ ਨੇ, ਨਵਜੋਤ ਜੀ ਨੇ, ਸ਼ੰਮੀ ਕਪੂਰ ਜੀ ਵੀ ਇੱਥੇ ਆਏ ਨੇ ਸਾਡੇ ਨਾਲ, ਆਜ਼ਾਦ ਸ਼ਰਮਾ ਜੀ ਜੋ ਕਿ ਸਾਡੇ ਗਲੋਬਲ ਸਮਾਜ ਸੇਵਾ ਸੁਸਾਇਟੀ ਦੇ ਆਲ ਇੰਡੀਆ ਦੇ ਪ੍ਰਧਾਨ ਨੇ, ਉਹਨਾਂ ਦੇ ਪਿਤਾ ਜੀ ਸਾਡੇ ਨਾਲ ਖੜੇ ਨੇ ਔਰ ਮੇਰਾ ਮਿੱਤਰ ਹਰਪਾਲ ਸਿੰਘ ਵੀ ਇੱਥੇ ਖੜਾ ਵਾ। ਅਸੀਂ ਸਾਰਿਆਂ ਦਾ ਹੀ ਇਹ ਪ੍ਰਣ ਕੀਤਾ ਵਾ, ਇਸ ਮੰਦਿਰ ਦੀ ਤਰੱਕੀ ਲਈ ਸਾਰੇ ਹੀ ਵੱਧ ਤੋਂ ਵੱਧ ਜੋ ਵੀ ਹੋਏਗਾ ਅਸੀਂ ਯੋਗਦਾਨ ਪਾਵਾਂਗੇ ਔਰ ਟਰਸਟ ਦੇ ਵਿੱਚ ਜਿਹੜੀ ਵੀ ਚੀਜ਼ ਦੀ ਲੋੜ ਹੋਏਗੀ, ਹਿੱਸਾ ਔਰ ਸਮਾਂ ਦੇ ਕੇ ਇਸ ਮੰਦਿਰ ਦੀ ਤਰੱਕੀ ਲਈ ਮਿਹਨਤ ਕਰਾਂਗੇ। ਜੈ ਭਗਵਾਨ ਪਰਸ਼ੂਰਾਮ ਜੀ।
ਬਿਲਕੁਲ, ਕਿਉਂ ਨਹੀਂ ਕਹਿਣਾ ਚਾਹਾਂਗੇ ਕਿ ਅੱਜ ਦਾ ਦਿਨ ਤੇ ਬਹੁਤ ਭਾਗਾਂ ਵਾਲਾ ਦਿਨ ਆ, ਕਿਉਂਕਿ ਸਾਡੇ ਮੰਦਿਰ ਦੇ ਵਿੱਚ ਮੈਨੂੰ ਤੇ ਪਤਾ ਹੀ ਨਹੀਂ ਕਿ ਸਾਡੇ ਬੱਚੇ ਏਡੀ ਏਡੀ ਦੂਰ ਜਾ ਕੇ ਤੇ ਐਡਾ ਵਧੀਆ ਕੰਮ ਕਰ ਰਹੇ ਨੇ। ਗਲੋਬਲ ਸਨਾਤਨ ਸੇਵਾ ਜਿਹੜੀ ਸੁਸਾਇਟੀ ਆ, ਮੈਂ ਸਭ ਤੋਂ ਪਹਿਲਾਂ ਉਹਨਾਂ ਨੂੰ ਬਹੁਤ ਬਹੁਤ ਇਹਨਾਂ ਸਾਰੇ ਮੈਂਬਰਾਂ ਨੂੰ ਵਧਾਈ ਦੇਣਾ। ਆਜ਼ਾਦ ਸ਼ਰਮੇ ਨੂੰ, ਅਮਨ ਹੋਣੀ ਆ ਤੁਹਾਡੇ ਆਏ ਨੇ, ਸਪੇਨ ਤੋਂ ਆਏ ਨੇ, ਤੇ ਸਾਡਾ ਬੇਟਾ ਨਵਜੋਤ ਬਰਲਿਨ ਤੋਂ ਆਇਆ, ਸਾਡੇ ਨਿਊਜ਼ੀਲੈਂਡ ਤੋਂ ਆਏ ਨੇ ਭਾਜੀ ਹੋਣੀ। ਗੱਲ ਹੈਗੀ ਕਿ ਇਹਨਾਂ ਨੇ ਬਾਹਰ ਰਹਿ ਕੇ, ਅਲੱਗ-ਅਲੱਗ ਕੰਟਰੀਆਂ 'ਚ ਰਹਿ ਕੇ ਇੱਕ ਵਧੀਆ ਸੁਸਾਇਟੀ ਬਣਾਈ ਤੇ ਔਰ ਬਟਾਲੇ ਵਾਸਤੇ ਕੰਮ ਕਰ ਰਹੇ ਨੇ। ਮੈਂ ਹੈਰਾਨ ਆ ਕਿ ਇਹਨਾਂ ਬੱਚਿਆਂ ਦਾ, ਮੈਂ ਤੇ ਕੀ ਕਹਿੰਦੇ ਨਾ ਕਿ ਅਸੀਂ ਖੁਦ ਚਾਹਾਂਗੇ ਕਿ ਮੈਂ ਆਪਣੇ ਬੱਚਿਆਂ ਨੂੰ ਵੀ, ਜਿਹੜੇ ਮੇਰੇ ਬੱਚੇ ਮੈਲਬੌਰਨ 'ਚ ਗਏ ਨੇ ਜਾਂ ਮੇਰੇ ਕੈਨੇਡਾ ਗਏ, ਉਹਨਾਂ ਨੂੰ ਇਹਨਾਂ ਦੀ ਸੁਸਾਇਟੀ 'ਚ ਵਾੜਨਾ ਕਿ ਇਹਨਾਂ ਦੇ ਨਾਲ ਵੜੋ ਤੇ ਬਟਾਲੇ ਵਾਸਤੇ ਜੇ ਇਹ ਕੰਮ ਕਰ ਰਹੇ ਤੇ ਤੁਹਾਨੂੰ ਕੀ ਤੰਗੀ, ਕੰਮ ਕਰੋ। ਮੈਂ ਤੁਹਾਨੂੰ ਬੱਚਾ ਸਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦੇਣਾ ਕਿ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ। ਔਰ ਦੂਸਰਾ ਮੈਂ ਇਹਨਾਂ ਨੂੰ ਇਸ ਗੱਲ ਦੀ ਵਧਾਈ ਦੇਣਾ ਕਿ ਇਹਨਾਂ ਨੇ ਕੱਲ ਸਾਡੇ ਮੰਦਿਰ ਭਗਵਾਨ ਪਰਸ਼ੂਰਾਮ ਜੀ ਦੀ ਮੂਰਤੀ ਦੀ ਸਥਾਪਨਾ ਹੋਈ ਆ ਤੇ ਅੱਜ ਹੀ ਇਹਨਾਂ ਨੇ ਬਟਾਲੇ ਸਾਡੇ ਮੰਦਿਰ ਨੂੰ 20 ਗੱਦਿਆਂ ਦੀ ਇਹਨਾਂ ਨੇ ਸਾਨੂੰ ਦਾਨ ਕੀਤਾ ਉਹ ਮੰਦਿਰ ਵਾਸਤੇ। ਔਰ ਗਾਂਹ ਮੈਂ ਚਲੋ ਇਹਨਾਂ ਨੂੰ ਬਹੁਤ ਇਸ ਗੱਲ ਦਾ ਹੱਥ ਜੋੜ ਕੇ ਵੀ ਕਹਿਣਾ ਕਿ ਜਿਸ ਢੰਗ ਦੇ ਨਾਲ ਤੁਸੀਂ ਬਟਾਲੇ ਲੱਗੇ ਹੋ, ਇਕੱਲੇ ਸਾਡੇ ਮੰਦਿਰ ਵਾਸਤੇ ਨਹੀਂ, ਸਾਰੇ ਬਟਾਲੇ ਵਾਸਤੇ ਵਧੀਆ ਤਰੀਕੇ ਨਾਲ ਕੰਮ ਕਰ ਰਹੇ ਹੋ। ਤੇ ਦੂਸਰਾ ਸਾਡੇ ਭਾਜੀ ਹੋਣੀ, ਮੈਨੂੰ ਹੁਣੇ ਪਤਾ ਲੱਗਾ ਕਿ ਇਹ ਹਰ ਰਾਮਨੌਮੀ ਤੇ ਇਹ ਆਪਣਾ ਦਸਵੰਧ ਕੱਢਦੇ ਰਹੇ ਆ ਹਰ ਸਾਲ ਆਪਣੀ ਕਮਾਈ ਚੋਂ, ਔਰ ਹਰ ਨੌਮੀ ਤੇ ਇਹਨਾਂ ਨੇ ਆਪਣੀ ਝਾਕੀ ਵੀ ਕੱਢਦੇ ਰਹੇ ਬਿਨਾਂ ਕਿਸੇ ਇਹਨਾਂ ਨੇ ਉਗਰਾਹੀ ਕਰਨ ਤੋਂ। ਔਰ ਬਹੁਤ ਵਧੀਆ ਇਹਨਾਂ ਨੇ ਆਪਣੇ ਭਜਨ ਇੱਥੇ 100 ਦਿਨ ਸਾਡੇ ਮੰਦਿਰ ਦੇ ਵਿੱਚ ਲਗਾਤਾਰ ਇਹਨਾਂ ਨੇ ਭਜਨ ਵੀ ਬੋਲੇ, 100 ਦਿਨ ਇਹਨਾਂ ਨੇ ਹਾਜ਼ਰੀ ਵੀ ਭਰੀ ਔਰ ਇਹਨਾਂ ਨੂੰ ਮੌਜ ਚੈਨਲ ਵਾਲਿਆਂ ਨੇ ਇਹਨਾਂ ਨੂੰ ਅਵਾਰਡ ਵੀ ਦਿੱਤਾ। ਔਰ ਇਹਨਾਂ ਦੇ ਨਾਲ ਚੇਤਨ ਸ਼ਰਮਾ ਜੀ, ਇਹਨਾਂ ਨੂੰ ਵੀ ਅਵਾਰਡ ਦਿੱਤਾ। ਮੈਂ ਤੇ ਕਮਾਲ ਹੈ ਕਿ ਸਾਡੇ ਬਟਾਲੇ 'ਚ ਏਡੇ ਵਧੀਆ ਲੁਕੇ ਹੀਰੇ ਬੈਠੇ ਨੇ ਤੇ ਸਾਨੂੰ ਪਤਾ ਹੀ ਨਹੀਂ। ਇਹ ਸਾਡੇ ਵਾਸਤੇ ਜੇ ਖਲੋਤੇ ਨੇ ਤੇ ਅਸੀਂ ਵੀ ਇਹਨਾਂ ਵਾਸਤੇ ਹਮੇਸ਼ਾ ਹੀ ਖਲੋਤੇ ਆ। ਸਾਡਾ ਮੰਦਿਰ ਦੇ ਟਰਸਟ ਦੇ ਰਿੰਕੂ ਹੋਣੀ ਆਏ ਨੇ, ਅੰਗੁਰਾਲਾ ਸਾਹਿਬ ਆਏ ਨੇ, ਸਾਡੇ ਬਾਕੀ ਅੰਕਲ ਆਏ ਨੇ, ਆਜ਼ਾਦ ਸ਼ਰਮਾ ਜੀ ਦੇ ਪਿਤਾ ਜੀ ਆਏ, ਸ਼ਮੀ ਹੋਣੀ ਆਏ ਨੇ। ਮੈਂ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਔਰ ਸਾਰੇ ਜਾਣੇ ਅਸੀਂ ਇਕੱਲੇ ਟਰਸਟ ਦੇ ਨਹੀਂ, ਬਟਾਲੇ ਦੇ ਵਿੱਚ ਅਸੀਂ ਪੋਲੀਟੀਕਲ ਵੀ ਹੈਗੇ ਆ, ਜਿੱਥੇ ਜਿੱਥੇ ਵੀ ਕਿਤੇ ਨਾ ਬੱਚਿਆਂ ਨੂੰ ਲੋੜ ਪੈਂਦੀ ਆ, ਹਰ ਜਗ੍ਹਾ ਤੇ ਅਸੀਂ ਇਹਨਾਂ ਦੇ ਨਾਲ ਆ।